ਪ੍ਰੋ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਡੇਰਾ ਰਾਧਾ ਸੁਆਮੀ ਬਿਆਸ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਗੱਦੀ ਨੂੰ ਲੈ ਕੇ ਡੇਰਾ ਬਿਆਸ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ। ਅੱਜ ਸਵੇਰੇ ਖਬਰ ਆਉਂਦੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਆਪਣਾ ਵਾਰਿਸ ਚੁਣ ਲਿਆ, ਚੁਣਿਆ ਸੀ ਜਸਦੀਪ ਸਿੰਘ ਗਿੱਲ ਨੂੰ। ਤਾਂ ਦੱਸ ਦਈਏ ਕਿ ਹੁਣ ਡੇਰਾ ਬਿਆਸ ਵੱਲੋਂ ਗੱਦੀ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਗਿਆ। ਫਿਲਹਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ। ਤਾਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਸਦੀਪ ਸਿੰਘ ਗਿੱਲ ਨੂੰ ਵਾਰਿਸ ਐਲਾਨਿਆ ਗਿਆ ਸੀ, ਪਰ ਹੁਣ ਜੇ ਗੱਲ ਕਰੀਏ ਸਤਸੰਗ ਦੋਵੇਂ ਇਕੱਠੇ ਕਰਨਗੇ ਤੇ ਹਾਲੇ ਜਸਦੀਪ ਸਿੰਘ ਗਿੱਲ ਨੂੰ ਗੱਦੀ ਨਹੀਂ ਸੌਂਪੀ ਗਈ ਹੈ। ਇਹ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਹਜੇ ਤੱਕ ਗੱਦੀ ਜਸਦੀਪ ਸਿੰਘ ਗਿੱਲ ਨੂੰ ਨਹੀਂ ਸੌਂਪੀ ਗਈ, ਸਗੋਂ ਦੋਵੇਂ ਮਿਲ ਕੇ ਸਤਸੰਗ ਕਰਿਆ ਕਰਨਗੇ। ਡੇਰੇ ਵੱਲੋਂ ਜਿਹੜੀਆਂ ਅਫਵਾਹਾਂ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ। ਡੇਰੇ ਦੇ ਵੱਲੋਂ ਜਿਹੜਾ ਅਪੀਲ ਕੀਤੀ ਗਈ ਹੈ ਸੰਗਤਾਂ ਨੂੰ ਕਿ ਜੋ ਅਫਵਾਹਾਂ ਫੈਲ ਰਹੀਆਂ ਉਸ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ। ਤਾਂ ਜਿਹੜਾ ਅੱਜ ਉਹਨਾਂ ਦੇ ਵੱਲੋਂ ਇੱਕ ਹੋਰ ਸਪਸ਼ਟੀਕਰਨ ਦਿੱਤਾ ਗਿਆ, ਮੈਂ ਟੀਮ ਨੂੰ ਕਹੂੰਗਾ ਕਿ ਉਹ ਵੀ ਦਿਖਾਇਆ ਜਾਵੇ। ਤਾਂ ਜਸਦੀਪ ਸਿੰਘ ਗਿੱਲ ਨੂੰ ਅੱਜ ਵਾਰਿਸ ਐਲਾਨਿਆ ਗਿਆ ਸੀ, ਪਰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹਜੇ ਤੱਕ ਗੱਦੀ ਜਿਹੜੀ ਆ ਉਹ ਨਹੀਂ ਸੌਂਪੀ ਗਈ ਹੈ। ਦੋਵੇਂ ਮਿਲ ਕੇ ਫਿਲਹਾਲ ਅਗਲੀਆਂ ਜਿਹੜੀਆਂ ਸਤਸੰਗਾਂ ਨੇ ਉਹ ਕਰਿਆ ਕਰਨਗੇ। ਤਾਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਪੇਜ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਆ ਇੱਕ ਜਿਹੜਾ ਪੋਸਟ ਹੈ ਇਹ ਵੀ ਪਾਈ ਗਈ ਹੈ ਤੇ ਨਾਲ ਉਹਨਾਂ ਦਾ ਪ੍ਰੈਸ ਨੋਟ ਵੀ ਜਿਹੜਾ ਭੇਜਿਆ ਗਿਆ ਉਹਨਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ, ਤੇ ਜਿਸ ਦੇ ਵਿੱਚ ਲਿਖਿਆ ਗਿਆ ਕਿ ਹਜੇ ਤੱਕ ਸਤਸੰਗ ਜਿਹੜਾ ਦੋਵੇਂ ਇਕੱਠੇ ਕਰਿਆ ਕਰਨਗੇ। ਤੇ ਨਾਲ ਹੀ ਜਿਹੜਾ ਇਹ ਗੱਲ ਵੀ ਲਿਖੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਨੇ ਉਹ ਹੈਲਦੀ ਨੇ, ਤੰਦਰੁਸਤ ਨੇ ਤੇ ਉਹ ਅੱਗੇ ਜਿਹੜਾ ਕੰਟੀਨਿਊ ਕਰਨਗੇ, ਕਿਉਂਕਿ ਪਹਿਲਾਂ ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਕੈਂਸਰ ਹੈ ਤੇ ਨਾਲ ਹੀ ਇਹ ਗੱਲ ਕਹੀ ਗਈ ਸੀ ਕਿ ਦਿਲ ਦੇ ਰੋਗ ਵੀ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਸਭ ਦੇ ਉੱਪਰ ਇੱਕ ਸਪਸ਼ਟੀਕਰਨ ਜਿਹੜਾ ਡੇਰੇ ਦੇ ਵੱਲੋਂ ਦਿੱਤਾ ਗਿਆ। ਫਿਲਹਾਲ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਜਸਦੀਪ ਸਿੰਘ ਗਿੱਲ ਨੂੰ ਹਾਲਾਂਕਿ ਅੱਜ ਵਾਰਿਸ ਜ਼ਰੂਰ ਐਲਾਨਿਆ ਗਿਆਗਾ, ਐਲਾਨਿਆ ਗਿਆ ਸੀ ਤੇ ਹੁਣ ਉਸ ਤੋਂ ਬਾਅਦ ਇਹ ਚਰਚਾ ਛਿੜੀ ਕਿ ਫਿਰ ਸਤਸੰਗ ਕੌਣ ਕਰੂਗਾ, ਅੱਜ ਹੀ ਗੱਦੀ ਮਿਲ ਜਾਏਗੀ ਜਸਦੀਪ ਸਿੰਘ ਗਿੱਲ ਨੂੰ। ਤਾਂ ਤਮਾਮ ਇਹਨਾਂ ਗੱਲਾਂ ਦੇ ਉੱਪਰ ਜਿਹੜਾ ਅੱਜ ਡੇਰੇ ਦੇ ਵੱਲੋਂ ਖਾਸ ਤੌਰ ਤੇ ਕਲੈਰੀਫਾਈ ਜਿਹੜੀ ਹੈ ਗੱਲ ਇਹ ਕੀਤੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਗੱਦੀ ਜਿਹੜਾ ਗੱਦੀ ਦੇ ਉੱਪਰ ਬੈਠੇ ਰਹਿਣਗੇ ਤੇ ਹਜੇ ਤੱਕ ਗੱਦੀ ਜਿਹੜੀ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਕੋਲ ਹੀ ਰਹੇਗੀ। ਜਸਦੀਪ ਸਿੰਘ ਗਿੱਲ ਹੋਣਾ ਨੂੰ ਗੱਦੀ ਨਹੀਂ ਸੌਂਪੀ ਜਾਏਗੀ ਹਜੇ। ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਨੇ ਤੇ ਉਹ ਅੱਗੇ ਸਾਰਾ ਕੁਝ ਜਿਹੜਾ ਸਿਸਟਮ ਹੈ ਉਸ ਨੂੰ ਸੰਭਾਲ ਸਕਦੇ ਆ। ਤੇ ਨਾਲ ਹੀ ਕਿਹਾ ਗਿਆ ਕਿ ਹਾਲੇ ਜਸਦੀਪ ਸਿੰਘ ਗਿੱਲ ਹੋਣਾ ਨੂੰ ਗੱਦੀ ਨਹੀਂ ਸੌਂਪੇਗੀ, ਸਿਰਫ ਵਾਰਿਸ ਉਹਨਾਂ ਨੂੰ ਐਲਾਨਿਆ ਗਿਆ। ਇੰਨੀ ਗੱਲ ਜਿਹੜੀ ਹੈ ਹੁਣ ਕਹੀ ਗਈ ਹੈ, ਸਪਸ਼ਟੀਕਰਨ ਡੇਰਾ ਰਾਧਾ ਸੁਆਮੀ ਦੇ ਵੱਲੋਂ ਜਿਹੜਾ ਬਿਆਸ ਦੇ ਵੱਲੋਂ ਇਹ ਦਿੱਤਾ ਗਿਆ। ਤਾਂ ਤਮਾਮ ਚਰਚਾਵਾਂ ਚੱਲ ਰਹੀਆਂ ਸੀ ਗੱਦੀ ਨੂੰ ਲੈ ਕੇ, ਤਾਂ ਉਹਨਾਂ ਗੱਦੀਆਂ ਦੇ ਚੱਲ ਰਹੀਆਂ ਚਰਚਾਵਾਂ ਦੇ ਉੱਪਰ ਜਿਹੜਾ ਹੁਣ ਫੁੱਲ ਸਟਾਪ ਲਗਾ ਦਿੱਤਾ। ਇਹ ਕਲੈਰੀਫਿਕੇਸ਼ਨ ਜਿਹੜੀ ਹੈ ਉਹਨਾਂ ਦੀ ਆਈ ਹੈ ਬਿਆਸ ਡੇਰੇ ਦੀ। ਤਾਂ ਦੇਖ ਸਕਦੇ ਹੋ ਇੱਕ ਪਾਸੇ ਪ੍ਰੈਸ ਨੋਟ ਤੇ ਦੂਜੇ ਪਾਸੇ ਉਹਨਾਂ ਦੀ ਪੋਸਟ ਜਿਹੜੀ ਹੈ ਫੇਸਬੁੱਕ ਪੇਜ ਦੇ ਉੱਪਰ ਪਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਗੱਲਾਂ ਲਿਖੀਆਂ ਗਈਆਂ ਨੇ। ਤੇ ਨਾਲ ਹੀ ਲਿਖਿਆ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ ਗਿੱਲ ਇਨੀਸ਼ੀਅਲੀ ਜਿਹੜਾ ਦੋਨੇ ਹੁਣ ਇਕੱਠੇ ਹੋ ਕੇ, ਇਕੱਠੇ ਬਹਿ ਕੇ ਸਤਸੰਗ ਕਰਿਆ ਕਰਨਗੇ ਤੇ ਉਸ ਤੋਂ ਬਾਅਦ ਹੀ ਅਗਲੇ ਫੈਸਲੇ ਜਿਹੜੇ ਆ ਲਏ ਜਾਣਗੇ। ਤੇ ਨਾਲ ਕਿਹਾ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੀ ਸਿਹਤ ਬਿਲਕੁਲ ਠੀਕ ਹੈ, ਤੰਦਰੁਸਤ ਨੇ ਉਹ। ਤੇ ਨਾਲ ਕਿਹਾ ਗਿਆ ਕਿ ਜਸਦੀਪ ਸਿੰਘ ਗਿੱਲ ਨੂੰ ਵਾਰਿਸ ਭਾਵੇਂ ਐਲਾਨ ਦਿੱਤਾ, ਪਰ ਗੱਦੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਕੋਲ ਹੀ ਰਹੇਗੀ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ ਡੇਰਾ ਬਿਆਸ ਨਾਲ ਜੁੜੀ ਹੋਈ, ਡੇਰਾ ਬਿਆਸ ਨਾਲ ਜੁੜੀ ਹੋਈ ਇਹ ਵੱਡੀ ਖਬਰ, ਜਿਹਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ, ਅਫਵਾਹਾਂ ਚੱਲ ਰਹੀਆਂ ਸੀ, ਤਾਂ ਉਹਨਾਂ ਅਫਵਾਹਾਂ ਦੇ ਵੱਲ ਧਿਆਨ ਨਾ ਦੇਣ ਦੀ ਅਪੀਲ ਵੀ ਜਿਹੜਾ ਡੇਰਾ ਬਿਆਸ ਦੇ ਵੱਲੋਂ ਇਸ ਸਪਸ਼ਟੀਕਰਨ ਦੇ ਵਿੱਚ ਕੀਤੀ ਗਈ ਹੈ। ਤੇ ਨਾਲ ਹੀ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ, ਡੇਰੇ ਦੇ ਵੱਲੋਂ ਜਿਹੜਾ ਅਪੀਲ ਕੀਤੀ ਗਈ ਹੈ ਸੰਗਤਾਂ ਨੂੰ ਕਿ ਜੋ ਅਫਵਾਹਾਂ ਫੈਲ ਰਹੀਆਂ ਉਸ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ। ਤਾਂ ਜਿਹੜਾ ਅੱਜ ਉਹਨਾਂ ਦੇ ਵੱਲੋਂ ਇੱਕ ਹੋਰ ਸਪਸ਼ਟੀਕਰਨ ਦਿੱਤਾ ਗਿਆ, ਮੈਂ ਟੀਮ ਨੂੰ ਕਹੂੰਗਾ ਕਿ ਉਹ ਵੀ ਦਿਖਾਇਆ ਜਾਵੇ। ਤਾਂ ਜਸਦੀਪ ਸਿੰਘ ਗਿੱਲ ਨੂੰ ਅੱਜ ਵਾਰਿਸ ਐਲਾਨਿਆ ਗਿਆ ਸੀ, ਪਰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹਜੇ ਤੱਕ ਗੱਦੀ ਜਿਹੜੀ ਆ ਉਹ ਨਹੀਂ ਸੌਂਪੀ ਗਈ ਹੈ। ਦੋਵੇਂ ਮਿਲ ਕੇ ਫਿਲਹਾਲ ਅਗਲੀਆਂ ਜਿਹੜੀਆਂ ਸਤਸੰਗਾਂ ਨੇ ਉਹ ਕਰਿਆ ਕਰਨਗੇ। ਤਾਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਪੇਜ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਆ ਇੱਕ ਜਿਹੜਾ ਪੋਸਟ ਹੈ ਇਹ ਵੀ ਪਾਈ ਗਈ ਹੈ ਤੇ ਨਾਲ ਉਹਨਾਂ ਦਾ ਪ੍ਰੈਸ ਨੋਟ ਵੀ ਜਿਹੜਾ ਭੇਜਿਆ ਗਿਆ ਉਹਨਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ, ਤੇ ਜਿਸ ਦੇ ਵਿੱਚ ਲਿਖਿਆ ਗਿਆ ਕਿ ਹਜੇ ਤੱਕ ਸਤਸੰਗ ਜਿਹੜਾ ਦੋਵੇਂ ਇਕੱਠੇ ਕਰਿਆ ਕਰਨਗੇ। ਤੇ ਨਾਲ ਹੀ ਜਿਹੜਾ ਇਹ ਗੱਲ ਵੀ ਲਿਖੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਨੇ ਉਹ ਹੈਲਦੀ ਨੇ, ਤੰਦਰੁਸਤ ਨੇ ਤੇ ਉਹ ਅੱਗੇ ਜਿਹੜਾ ਕੰਟੀਨਿਊ ਕਰਨਗੇ, ਕਿਉਂਕਿ ਪਹਿਲਾਂ ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਕੈਂਸਰ ਹੈ ਤੇ ਨਾਲ ਹੀ ਇਹ ਗੱਲ ਕਹੀ ਗਈ ਸੀ ਕਿ ਦਿਲ ਦੇ ਰੋਗ ਵੀ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਸਭ ਦੇ ਉੱਪਰ ਇੱਕ ਸਪਸ਼ਟੀਕਰਨ ਜਿਹੜਾ ਡੇਰੇ ਦੇ ਵੱਲੋਂ ਦਿੱਤਾ ਗਿਆ। ਫਿਲਹਾਲ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਜਸਦੀਪ ਸਿੰਘ ਗਿੱਲ ਨੂੰ ਹਾਲਾਂਕਿ ਅੱਜ ਵਾਰਿਸ ਜ਼ਰੂਰ ਐਲਾਨਿਆ ਗਿਆਗਾ, ਐਲਾਨਿਆ ਗਿਆ ਸੀ, ਤੇ ਹੁਣ ਉਸ ਤੋਂ ਬਾਅਦ ਇਹ ਚਰਚਾ ਛਿੜੀ ਕਿ ਫਿਰ ਸਤਸੰਗ ਕੌਣ ਕਰੂਗਾ, ਅੱਜ ਹੀ ਗੱਦੀ ਮਿਲ ਜਾਏਗੀ ਜਸਦੀਪ ਸਿੰਘ ਗਿੱਲ ਨੂੰ। ਤਾਂ ਤਮਾਮ ਇਹਨਾਂ ਗੱਲਾਂ ਦੇ ਉੱਪਰ ਜਿਹੜਾ ਅੱਜ ਡੇਰੇ ਦੇ ਵੱਲੋਂ ਖਾਸ ਤੌਰ ਤੇ ਕਲੈਰੀਫਾਈ ਜਿਹੜੀ ਹੈ ਗੱਲ ਇਹ ਕੀਤੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਗੱਦੀ ਜਿਹੜਾ ਗੱਦੀ ਦੇ ਉੱਪਰ ਬੈਠੇ ਰਹਿਣਗੇ ਤੇ ਹਜੇ ਤੱਕ ਗੱਦੀ ਜਿਹੜੀ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਕੋਲ ਹੀ ਰਹੇਗੀ, ਜਸਦੀਪ ਸਿੰਘ ਗਿੱਲ ਹੋਣਾਂ ਨੂੰ ਗੱਦੀ ਨਹੀਂ ਸੌਂਪੀ ਜਾਏਗੀ ਹਜੇ। ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਨੇ ਤੇ ਉਹ ਅੱਗੇ ਸਾਰਾ ਕੁਝ ਜਿਹੜਾ ਸਿਸਟਮ ਹੈ ਉਸ ਨੂੰ ਸੰਭਾਲ ਸਕਦੇ ਆ। ਤੇ ਨਾਲ ਹੀ ਕਿਹਾ ਗਿਆ ਕਿ ਹਲੇ ਜਸਦੀਪ ਸਿੰਘ ਗਿੱਲ ਹੋਣਾਂ ਨੂੰ ਗੱਦੀ ਨਹੀਂ ਸੌਂਪੇਗੀ, ਸਿਰਫ ਵਾਰਿਸ ਉਹਨਾਂ ਨੂੰ ਐਲਾਨਿਆ ਗਿਆ। ਇੰਨੀ ਗੱਲ ਜਿਹੜੀ ਹੈ ਹੁਣ ਕਹੀ ਗਈ ਹੈ, ਸਪਸ਼ਟੀਕਰਨ ਡੇਰਾ ਰਾਧਾ ਸੁਆਮੀ ਦੇ ਵੱਲੋਂ ਜਿਹੜਾ ਬਿਆਸ ਦੇ ਵੱਲੋਂ ਇਹ ਦਿੱਤਾ ਗਿਆ। ਤਾਂ ਤਮਾਮ ਚਰਚਾਵਾਂ ਚੱਲ ਰਹੀਆਂ ਸੀ ਗੱਦੀ ਨੂੰ ਲੈ ਕੇ, ਤਾਂ ਉਹਨਾਂ ਗੱਦੀਆਂ ਦੇ ਚੱਲ ਰਹੀਆਂ ਚਰਚਾਵਾਂ ਦੇ ਉੱਪਰ ਜਿਹੜਾ ਹੁਣ ਫੁੱਲ ਸਟਾਪ ਲਗਾ ਦਿੱਤਾ। ਇਹ ਕਲੈਰੀਫਿਕੇਸ਼ਨ ਜਿਹੜੀ ਹੈ ਉਹਨਾਂ ਦੀ ਆਈ ਹੈ ਬਿਆਸ ਡੇਰੇ ਦੀ। ਤਾਂ ਦੇਖ ਸਕਦੇ ਹੋ ਇੱਕ ਪਾਸੇ ਪ੍ਰੈਸ ਨੋਟ ਤੇ ਦੂਜੇ ਪਾਸੇ ਉਹਨਾਂ ਦੀ ਪੋਸਟ ਜਿਹੜੀ ਹੈ ਫੇਸਬੁੱਕ ਪੇਜ ਦੇ ਉੱਪਰ ਪਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਗੱਲਾਂ ਲਿਖੀਆਂ ਗਈਆਂ ਨੇ। ਤੇ ਨਾਲ ਹੀ ਲਿਖਿਆ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ ਗਿੱਲ ਇਨੀਸ਼ੀਅਲੀ ਜਿਹੜਾ ਦੋਨੇ ਹੁਣ ਇਕੱਠੇ ਹੋ ਕੇ, ਇਕੱਠੇ ਬਹਿ ਕੇ ਸਤਸੰਗ ਕਰਿਆ ਕਰਨਗੇ ਤੇ ਉਸ ਤੋਂ ਬਾਅਦ ਹੀ ਅਗਲੇ ਫੈਸਲੇ ਜਿਹੜੇ ਆ ਲਏ ਜਾਣਗੇ। ਤੇ ਨਾਲ ਕਿਹਾ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੀ ਸਿਹਤ ਬਿਲਕੁਲ ਠੀਕ ਹੈ, ਤੰਦਰੁਸਤ ਨੇ ਉਹ। ਤੇ ਨਾਲ ਕਿਹਾ ਗਿਆ ਕਿ ਜਸਦੀਪ ਸਿੰਘ ਗਿੱਲ ਨੂੰ ਵਾਰਿਸ ਭਾਵੇਂ ਐਲਾਨ ਦਿੱਤਾ, ਪਰ ਗੱਦੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਦੇ ਕੋਲ ਹੀ ਰਹੇਗੀ। ਤਾਂ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ, ਡੇਰੇ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ। ਡੇਰੇ ਦੇ ਵੱਲੋਂ ਜਿਹੜਾ ਅਪੀਲ ਕੀਤੀ ਗਈ ਹੈ ਸੰਗਤਾਂ ਨੂੰ ਕਿ ਜੋ ਅਫਵਾਹਾਂ ਫੈਲ ਰਹੀਆਂ ਉਸ ਦੇ ਉੱਪਰ ਜਿਹੜਾ ਧਿਆਨ ਨਾ ਦਿੱਤਾ ਜਾਵੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰਾ ਮੁਖੀ ਰਹਿਣਗੇ। ਤਾਂ ਜਿਹੜਾ ਅੱਜ ਉਹਨਾਂ ਦੇ ਵੱਲੋਂ ਇੱਕ ਹੋਰ ਸਪਸ਼ਟੀਕਰਨ ਦਿੱਤਾ ਗਿਆ, ਮੈਂ ਟੀਮ ਨੂੰ ਕਹੂੰਗਾ ਕਿ ਉਹ ਵੀ ਦਿਖਾਇਆ ਜਾਵੇ। ਤਾਂ ਜਸਦੀਪ ਸਿੰਘ ਗਿੱਲ ਨੂੰ ਅੱਜ ਵਾਰਿਸ ਐਲਾਨਿਆ ਗਿਆ ਸੀ, ਪਰ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਹਜੇ ਤੱਕ ਗੱਦੀ ਜਿਹੜੀ ਆ ਉਹ ਨਹੀਂ ਸੌਂਪੀ ਗਈ ਹੈ। ਦੋਵੇਂ ਮਿਲ ਕੇ ਫਿਲਹਾਲ ਅਗਲੀਆਂ ਜਿਹੜੀਆਂ ਸਤਸੰਗਾਂ ਨੇ ਉਹ ਕਰਿਆ ਕਰਨਗੇ। ਤਾਂ ਰਾਧਾ ਸੁਆਮੀ ਸਤਸੰਗ ਬਿਆਸ ਦੇ ਪੇਜ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਆ ਇੱਕ ਜਿਹੜਾ ਪੋਸਟ ਹੈ ਇਹ ਵੀ ਪਾਈ ਗਈ ਹੈ ਤੇ ਨਾਲ ਉਹਨਾਂ ਦਾ ਪ੍ਰੈਸ ਨੋਟ ਵੀ ਜਿਹੜਾ ਭੇਜਿਆ ਗਿਆ ਉਹਨਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ, ਤੇ ਜਿਸ ਦੇ ਵਿੱਚ ਲਿਖਿਆ ਗਿਆ ਕਿ ਹਜੇ ਤੱਕ ਸਤਸੰਗ ਜਿਹੜਾ ਦੋਵੇਂ ਇਕੱਠੇ ਕਰਿਆ ਕਰਨਗੇ। ਤੇ ਨਾਲ ਹੀ ਜਿਹੜਾ ਇਹ ਗੱਲ ਵੀ ਲਿਖੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਜਿਹੜੇ ਨੇ ਉਹ ਹੈਲਦੀ ਨੇ, ਤੰਦਰੁਸਤ ਨੇ ਤੇ ਉਹ ਅੱਗੇ ਜਿਹੜਾ ਕੰਟੀਨਿਊ ਕਰਨਗੇ, ਕਿਉਂਕਿ ਪਹਿਲਾਂ ਇਹ ਵੀ ਗੱਲਾਂ ਸਾਹਮਣੇ ਆਈਆਂ ਸੀ ਕਿ ਉਹਨਾਂ ਨੂੰ ਕੈਂਸਰ ਹੈ ਤੇ ਨਾਲ ਹੀ ਇਹ ਗੱਲ ਕਹੀ ਗਈ ਸੀ ਕਿ ਦਿਲ ਦੇ ਰੋਗ ਵੀ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਸਭ ਦੇ ਉੱਪਰ ਇੱਕ ਸਪਸ਼ਟੀਕਰਨ ਜਿਹੜਾ ਡੇਰੇ ਦੇ ਵੱਲੋਂ ਦਿੱਤਾ ਗਿਆ। ਫਿਲਹਾਲ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ। ਜਸਦੀਪ ਸਿੰਘ ਗਿੱਲ ਨੂੰ ਹਾਲਾਂਕਿ ਅੱਜ ਵਾਰਿਸ ਜ਼ਰੂਰ ਐਲਾਨਿਆ ਗਿਆਗਾ, ਐਲਾਨਿਆ ਗਿਆ ਸੀ ਤੇ ਹੁਣ ਉਸ ਤੋਂ ਬਾਅਦ ਇਹ ਚਰਚਾ ਛਿੜੀ ਕਿ ਫਿਰ ਸਤਸੰਗ ਕੌਣ ਕਰੂਗਾ, ਅੱਜ ਹੀ ਗੱਦੀ ਮਿਲ ਜਾਏਗੀ ਜਸਦੀਪ ਸਿੰਘ ਗਿੱਲ ਨੂੰ। ਤਾਂ ਤਮਾਮ ਇਹਨਾਂ ਗੱਲਾਂ ਦੇ ਉੱਪਰ ਜਿਹੜਾ ਅੱਜ ਡੇਰੇ ਦੇ ਵੱਲੋਂ ਖਾਸ ਤੌਰ ਤੇ ਕਲੈਰੀਫਾਈ ਜਿਹੜੀ ਹੈ ਗੱਲ ਇਹ ਕੀਤੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਗੱਦੀ ਜਿਹੜਾ ਗੱਦੀ ਦੇ ਉੱਪਰ ਬੈਠੇ ਰਹਿਣਗੇ ਤੇ ਹਜੇ ਤੱਕ ਗੱਦੀ ਜਿਹੜੀ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾਂ ਕੋਲ ਹੀ ਰਹੇਗੀ। ਜਸਦੀਪ ਸਿੰਘ ਗਿੱਲ ਹੋਣਾਂ ਨੂੰ ਗੱਦੀ ਨਹੀਂ ਸੌਂਪੀ ਜਾਏਗੀ ਹਜੇ। ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਨੇ ਤੇ ਉਹ ਅੱਗੇ ਸਾਰਾ ਕੁਝ ਜਿਹੜਾ ਸਿਸਟਮ ਹੈ ਉਸ ਨੂੰ ਸੰਭਾਲ ਸਕਦੇ ਆ। ਤੇ ਨਾਲ ਹੀ ਕਿਹਾ ਗਿਆ ਕਿ ਹਲੇ ਜਸਦੀਪ ਸਿੰਘ ਗਿੱਲ ਹੋਣਾਂ ਨੂੰ ਗੱਦੀ ਨਹੀਂ ਸੌਂਪੇਗੀ, ਸਿਰਫ ਵਾਰਿਸ ਉਹਨਾਂ ਨੂੰ ਐਲਾਨਿਆ ਗਿਆ। ਇੰਨੀ ਗੱਲ ਜਿਹੜੀ ਹੈ ਹੁਣ ਕਹੀ ਗਈ ਹੈ, ਸਪਸ਼ਟੀਕਰਨ ਡੇਰਾ ਰਾਧਾ ਸੁਆਮੀ ਦੇ ਵੱਲੋਂ ਜਿਹੜਾ ਬਿਆਸ ਦੇ ਵੱਲੋਂ ਇਹ ਦਿੱਤਾ ਗਿਆ। ਤਾਂ ਤਮਾਮ ਚਰਚਾਵਾਂ ਚੱਲ ਰਹੀਆਂ ਸੀ ਗੱਦੀ ਨੂੰ ਲੈ ਕੇ, ਤਾਂ ਉਹਨਾਂ ਗੱਦੀਆਂ ਦੇ ਚੱਲ ਰਹੀਆਂ ਚਰਚਾਵਾਂ ਦੇ ਉੱਪਰ ਜਿਹੜਾ ਹੁਣ ਫੁੱਲ ਸਟਾਪ ਲਗਾ ਦਿੱਤਾ। ਇਹ ਕਲੈਰੀਫਿਕੇਸ਼ਨ ਜਿਹੜੀ ਹੈ ਉਹਨਾਂ ਦੀ ਆਈ ਹੈ ਬਿਆਸ ਡੇਰੇ ਦੀ। ਤਾਂ ਦੇਖ ਸਕਦੇ ਹੋ ਇੱਕ ਪਾਸੇ ਪ੍ਰੈਸ ਨੋਟ ਤੇ ਦੂਜੇ ਪਾਸੇ ਉਹਨਾਂ ਦੀ ਪੋਸਟ ਜਿਹੜੀ ਹੈ ਫੇਸਬੁੱਕ ਪੇਜ ਦੇ ਉੱਪਰ ਪਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਗੱਲਾਂ ਲਿਖੀਆਂ ਗਈਆਂ ਨੇ ਤੇ ਨਾਲ ਹੀ ਲਿਖਿਆ ਗਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ।